ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਗੌਤਮ ਮੁਨੀ ਜੀ। ਭਾਰਤ ਦੇ ਪੁਰਾਤਨ ਗ੍ਰੰਥਾਂ ਵਿੱਚ ਕਈ ਗੌਤਮ ਨਾਮ ਦੇ ਮਹਾਂਪੁਰਸ਼ਾਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਵਿੱਚ ਤਿੰਨ ਪ੍ਰਸਿੱਧ ਹਨ। ਉਹ ਗੌਤਮ ਜਿਨ੍ਹਾਂ ਨੇ ਮਸੀਹ ਤੋਂ 600 ਵਰ੍ਹੇ ਪਹਿਲਾਂ ਨਿਆਂ ਸ਼ਾਸਤਰ ਦੀ ਰਚਨਾ ਕੀਤੀ ਸੀ, ਉਹ ਉੱਚੇ ਵਿਦਵਾਨ ਸਨ। ਦੂਜੇ ਗੌਤਮ ਬੁੱਧ, ਜਿਨ੍ਹਾਂ ਨੇ ਬੁੱਧ ਮਤ ਨੂੰ ਚਲਾਇਆ ਹੈ, ਅਤੇ ਇੱਕ ਗੌਤਮ ਰਿਖੀ ਜੀ ਹੋਏ ਹਨ, ਜਿਨ੍ਹਾਂ ਨੇ ਸਾਲਗ੍ਰਾਮ ਦੀ ਪੂਜਾ ਤੇ ਭਗਤੀ ਕੀਤੀ ਹੈ। ਭਗਤਾਂ ਵਿੱਚੋਂ ਇਹ ਇੱਕ ਨੰਬਰ ਦੇ ਭਗਤ ਗਿਣੇ ਜਾਂਦੇ ਹਨ। ਸਾਲਗ੍ਰਾਮ ਦੀ ਭਗਤੀ ਦੇ ਪ੍ਰਤਾਪ ਨਾਲ ਇਹਨਾਂ ਨੇ ਅਹੱਲਿਆ ਨੂੰ ਜਿੱਤਿਆ ਸੀ, ਜਿਸ ਦੀ ਕਥਾ ਇਸ ਤਰ੍ਹਾਂ ਹੈ। ਅਹੱਲਿਆ ਮੁਦਗਲ ਦੀ ਕੰਨਿਆ ਸੀ। ਇਹ ਬਹੁਤ ਸੁੰਦਰ ਸੀ। ਇਸ ਦਾ ਰੂਪ ਦੇਖ ਕੇ ਸਾਰੇ ਰਾਜੇ, ਦੇਵਤੇ ਤੇ ਦੇਵਰਾਜ ਇੰਦਰ ਵਰਗੇ ਇਸ ਨਾਲ ਵਿਆਹ ਕਰਾਉਣ ਲਈ ਚੱਲ ਪਏ। ਇਸ ਦੇ ਵਿਆਹ ਵੇਲੇ ਮਹਾਯੁੱਧ ਹੋਣ ਦਾ ਭੈ ਸੀ। ਉਸ ਭੈ ਨੂੰ ਅਨੁਭਵ ਕਰਕੇ ਬ੍ਰਹਮਾ ਸਾਲਸ ਬਣ ਗਿਆ। ਬ੍ਰਹਮਾ ਨੇ ਇਹ ਸ਼ਰਤ ਰੱਖੀ ਕਿ ਜੋ ਪੁਰਸ਼ ਇੱਕ ਦੰਡ ਭਾਵ 24 ਮਿੰਟ ਵਿੱਚ ਤ੍ਰਿਲੋਕੀ ਦੀ ਪਰਿਕਰਮਾ ਕਰਕੇ ਆ ਜਾਵੇ, ਉਹ ਇਸ ਸੁੰਦਰ ਕੰਨਿਆ ਨਾਲ ਵਿਆਹ ਕਰਾ ਸਕਦਾ ਹੈ। ਗੌਤਮ ਰਿਖੀ ਨੇ ਵੀ ਇੱਛਾ ਪ੍ਰਗਟ ਕੀਤੀ ਕਿ ਉਹ ਸੁੰਦਰ ਅਹੱਲਿਆ ਨੂੰ ਵਿਆਹਵੇ। ਇਸ ਇੱਛਾ ਦੀ ਪੂਰਤੀ ਵਾਸਤੇ ਉਸ ਨੇ ਭਗਵਾਨ ਸਾਲਗ੍ਰਾਮ ਅੱਗੇ ਪ੍ਰਾਰਥਨਾ ਕੀਤੀ ਕਿ ਭਗਤ ਦਾ ਕਾਰਜ ਕਰੋ ਜੀ। ਸਾਲਗ੍ਰਾਮ ਨੇ ਪ੍ਰਗਟ ਹੋ ਕੇ ਆਖਿਆ, ਮੇਰੀ ਪਰਿਕਰਮਾ ਕਰ ਲੈ, ਤ੍ਰਿਲੋਕੀ ਦੀ ਪਰਿਕਰਮਾ ਆਪਣੇ ਆਪ ਹੋ ਜਾਵੇਗੀ। ਗੌਤਮ ਨੇ ਇਸੇ ਤਰ੍ਹਾਂ ਕੀਤਾ। ਦੂਜੇ ਪਾਸੇ ਇੰਦਰ, ਸਨਕਾਦਿਕ ਜਿਹੇ ਦੇਵਤੇ ਆਪੋ ਆਪਣੀਆਂ ਸਵਾਰੀਆਂ ਨਾਲ ਵਾਹੋ ਦਾਹੀ ਪੰਧ ਮੁਕਾਉਣ ਦਾ ਯਤਨ ਕਰ ਰਹੇ ਸਨ। ਹਰ ਕੋਈ ਪ੍ਰਸੰਨ ਚਿੱਤ ਸੀ ਕਿ ਉਹ ਅਹੱਲਿਆ ਨੂੰ ਵਿਆਹੁਣ ਵਿੱਚ ਕਾਮਯਾਬ ਹੋ ਜਾਵੇਗਾ, ਪਰ ਉਹ ਹੈਰਾਨ ਵੀ ਸਨ। ਜਿਸ ਪੜਾਅ ਉੱਤੇ ਪਹੁੰਚਦੇ, ਉੱਥੇ ਅੱਗੇ ਅੱਗੇ ਗੌਤਮ ਰਿਖੀ ਨੂੰ ਜਾਂਦਿਆਂ ਦੇਖਦੇ। ਗੌਤਮ ਸਾਰਿਆਂ ਤੋਂ ਪਹਿਲਾਂ ਬ੍ਰਹਮਾ ਦੇ ਕੋਲ ਪੁੱਜ ਗਿਆ। ਬ੍ਰਹਮਾ ਨੇ ਖੁਸ਼ ਹੋ ਕੇ ਅਹੱਲਿਆ ਦੀ ਸ਼ਾਦੀ ਗੌਤਮ ਨਾਲ ਕਰ ਦਿੱਤੀ। ਗੌਤਮ ਦੀ ਇਸ ਫਤਿਹ ਉੱਤੇ ਸਾਰੇ ਦੇਵਤਿਆਂ ਨੇ ਬਹੁਤ ਈਰਖਾ ਕੀਤੀ। ਇੰਦਰ ਤਾਂ ਸੜ ਬਲ ਕੇ ਕੋਲੇ ਹੋ ਗਿਆ। ਜੇ ਬ੍ਰਹਮਾ ਸਾਲਸ ਨਾ ਹੁੰਦਾ ਤਾਂ ਸ਼ਾਇਦ ਉਹ ਮੁਨੀ ਗੌਤਮ ਨੂੰ ਮਾਰ ਕੇ ਅਹੱਲਿਆ ਨੂੰ ਖੋਹ ਲੈਂਦਾ। ਕਿਹਾ ਜਾਂਦਾ ਹੈ ਕਿ ਇੱਕ ਵਾਰ ਸਾਰੇ ਦੇਸ਼ ਵਿੱਚ ਮਹਾਕਾਲ ਪੈ ਗਿਆ। ਬਾਰਿਸ਼ ਨਾ ਹੋਈ। ਸੰਤ ਤੇ ਬ੍ਰਾਹਮਣ ਆਦਿਕ ਬਹੁਤ ਤੰਗ ਹੋਏ। ਭਗਵਾਨ ਸਾਲਗ੍ਰਾਮ ਦੀ ਸਹਾਇਤਾ ਨਾਲ ਗੌਤਮ ਨੇ ਲੰਗਰ ਚਲਾ ਦਿੱਤੇ, ਜਿੱਥੋਂ ਸਾਰੇ ਪ੍ਰਸੰਨ ਚਿੱਤ ਹੋ ਕੇ ਭੋਜਨ ਛਕਦੇ ਰਹੇ। ਗੌਤਮ ਜੀ ਦੀ ਉਸਤਤ ਸਾਰੇ ਪਾਸੇ ਹੋਣ ਲੱਗੀ। ਮਹਿਮਾ ਹੁੰਦੀ ਦੇਖ ਕੇ ਇੰਦਰ ਸੜ ਗਿਆ। ਉਸ ਨੇ ਚਲਾਕੀ ਨਾਲ ਗੌਤਮ ਨੂੰ ਬਦਨਾਮ ਕਰਨਾ ਚਾਹਿਆ, ਛਲ ਖੇਡਿਆ। ਛਲ ਇਹ ਖੇਡਿਆ ਕਿ ਮਾਇਆ ਜਾਲ ਨਾਲ ਇੱਕ ਗਊ ਬਣਾਈ ਗਈ। ਗੌਤਮ ਨੂੰ ਪ੍ਰੇਰਿਆ ਕਿ ਉਹ ਉਸ ਗਊ ਨੂੰ ਹੱਥ ਲਾਵੇ। ਜਿਉਂ ਹੀ ਗੌਤਮ ਨੇ ਗਊ ਨੂੰ ਹੱਥ ਲਾਇਆ, ਗਊ ਦੜ ਕਰਕੇ ਧਰਤੀ ਤੇ ਡਿੱਗ ਪਈ ਤੇ ਡਿੱਗਦੇ ਸਾਰ ਹੀ ਗਊ ਮਰ ਗਈ। ਇੰਦਰ ਨੇ ਆਪਣੇ ਬਲ ਨਾਲ ਬ੍ਰਾਹਮਣਾਂ ਦੀ ਜ਼ਬਾਨੋਂ ਰੌਲਾ ਪਵਾ ਦਿੱਤਾ ਕਿ ਗੌਤਮ ਜੀ ਪਾਸੋਂ ਗਊ ਹੱਤਿਆ ਹੋ ਗਈ ਹੈ, ਇਸ ਵਾਸਤੇ ਇਸ ਦੇ ਲੰਗਰ ਵਿੱਚੋਂ ਪ੍ਰਸਾਦਾ ਛਕਣਾ ਯੋਗ ਨਹੀਂ। ਪਰ ਉਹਨਾਂ ਦੇ ਛਲ ਦਾ ਪਤਾ ਗੌਤਮ ਜੀ ਨੂੰ ਲੱਗ ਗਿਆ। ਗੌਤਮ ਜੀ ਨੇ ਸ਼ਰਾਪ ਦੇ ਦਿੱਤਾ ਕਿ ਬ੍ਰਾਹਮਣਾਂ ਦਾ ਢਿੱਡ ਕਦੇ ਨਹੀਂ ਭਰੇਗਾ। ਇਸ ਤਰ੍ਹਾਂ ਗੌਤਮ ਜੀ ਦੇ ਸ਼ਰਾਪ ਸਦਕਾ ਉਹਨਾਂ ਬ੍ਰਾਹਮਣਾਂ ਦੀ ਕੁੱਲ ਅੱਜ ਵੀ ਲੋਕਾਂ ਦੇ ਘਰੋਂ ਮੰਗ ਕੇ ਗੁਜ਼ਾਰਾ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।